ਆਏ ਓਏ ਆਏ ਓਏ ਡਾਕਟਰ ਸਾਹਿਬ, ਢਿੱਡ 'ਚ ਬਾਹਲੀ ਦਰਦ ਹੁੰਦੀ ਪਈ ਆ, ਇੰਜੈਕਸ਼ਨ ਲਾ ਦਿਓ ਕੋਈ, ਬਹੁਤ ਦਰਦ ਹੋ ਰਹੀ ਹੈ ਮੇਰੇ।
ਕੀ ਗੱਲ ਹੋ ਗਈ ਬਾਈ? ਇੰਜੈਕਸ਼ਨ ਤਾਂ ਬਾਈ ਲੱਗ ਜੂ, ਪਰ ਬਾਰਾਂ ਸੌ ਰੁਪਈਆ ਲੱਗੂ।
ਭਾਈ ਸੌ ਰੁਪਏ ਦਾ ਇੰਜੈਕਸ਼ਨ ਆਂਦਾ, ਤੁਸੀਂ ਬਾਰਾਂ ਸੌ ਰੁਪਏ ਲਾ ਰਹੇ ਹੋ, ਨਜਾਇਜ਼ ਕਰ ਰਹੇ ਹੋ ਮੇਰੇ ਨਾਲ ਅੱਜ।
ਕਾਕਾ ਅੱਜ ਸੰਡੇ ਆ, ਦੁਕਾਨਾਂ ਦੋ ਵਜੇ ਬੰਦ ਹੋ ਜਾਂਦੀਆਂ, ਅਸੀਂ ਬੈਠੇ ਆ ਅਜੇ ਤੱਕ। ਬਾਰਾਂ ਸੌ ਹੀ ਲੱਗਣਾ, ਲਵਾਣਾ ਲਵਾ, ਬਾਕੀ ਤੇਰੀ ਮਰਜ਼ੀ ਆ।
ਭਾਜੀ ਮਰਜ਼ੀ ਦੀ ਗੱਲ ਨਹੀਂ ਕੋਈ, ਪਰ ਤੁਸੀਂ ਨਜਾਇਜ਼ ਕਰ ਰਹੇ ਹੋ ਅੱਜ ਮੇਰੇ ਨਾਲ।
ਕਾਕਾ ਗੱਲ ਸੁਣ, ਨਜਾਇਜ਼ ਉਹਦੇ ਨਾਲ ਹੀ ਹੁੰਦੀ ਹੈ ਜਿਹੜਾ ਦੁਨੀਆ ਨਾਲ ਨਜਾਇਜ਼ ਕਰਦਾ। ਯਾਦ ਕਰ।
ਤੇਰਾ ਪਿਆ ਯਾਰ।
ਸ਼ੁਕਰ ਹੈ ਯਾਰ ਭਾਜੀ ਤੁਹਾਡੀ ਦੁਕਾਨ ਖੁੱਲੀ ਹੋਈ ਹੈ ਯਾਰ।
ਹਾਂਜੀ ਭਾਜੀ ਦੱਸੋ ਕੀ ਚਾਹੀਦਾ?
ਭਾਜੀ ਜੀਨ ਚਾਹੀਦੀ ਛੱਤੀ ਸਾਈਜ਼ ਦੇ ਵਿੱਚ।
ਛੱਤੀ ਸਾਈਜ਼ ਭਾਜੀ,
ਹਾਂਜੀ ਹਾਂਜੀ, ਬਲੂ ਕਲਰ ਭਾਜੀ। ਹਾਂਜੀ ਹਾਂਜੀ ਭਾਜੀ, ਆਹੀ ਕਲਰ ਚਾਹੀਦਾ ਭਾਜੀ।
ਆਹ ਲਓ ਭਾਜੀ।
ਹਾਂਜੀ ਹਾਂਜੀ ਭਾਜੀ, ਆਹ ਪੈਕ ਕਰ ਦਿਓ ਭਾਜੀ। ਉਹੀ ਬਾਰਾਂ ਸੌ ਨਾ ਭਾਜੀ?
ਨਹੀਂ ਭਾਜੀ, ਚੌਦਾਂ ਸੌ ਰੁਪਏ ਅੱਜ ਦਾ ਰੇਟ ਆ।
ਉਹ ਭਾਜੀ ਤੁਹਾਡੇ ਕੋਲ ਹਫਤਾ ਪਹਿਲਾਂ ਵੀ ਲੈ ਕੇ ਗਿਆ ਬਾਰਾਂ ਸੌ ਰੁਪਏ ਦੀ ਯਾਰ।
ਭਾਜੀ ਹਫਤੇ ਛੱਡੋ, ਅੱਜ ਦਾ ਰੇਟ ਚੌਦਾਂ ਸੌ ਰੁਪਿਆ।
ਭਾਜੀ ਇੱਦਾਂ ਨਾ ਨਾ ਕਰੋ ਯਾਰ, ਸਾਰੀ ਮਾਰਕੀਟ ਬੰਦ ਪਈ, ਤੁਸੀਂ ਨਜਾਇਜ਼ ਫਾਇਦਾ ਚੱਕ ਰਹੇ ਹੋ ਯਾਰ।
ਭਾਜੀ ਉਹ ਤੁਸੀਂ ਜੋ ਮਰਜ਼ੀ ਸਮਝ ਲਓ, ਪਰ ਅੱਜ ਦਾ ਚੌਦਾਂ ਸੌ ਰੁਪਿਆ ਲੈਣੀ ਲਓ, ਇਹ ਤੁਹਾਡੀ ਮਰਜ਼ੀ।
ਭਾਜੀ ਇੱਦਾਂ ਨਾ ਨਾ ਕਰਿਆ ਕਰੋ ਯਾਰ, ਤੁਹਾਡੇ ਪੱਕੇ ਕਸਟਮਰ ਆ ਯਾਰ।
ਉਹ ਭਾਜੀ ਪਹਿਲਾਂ ਚੀਜ਼ ਵੀ ਚੈੱਕ ਕਰੋ ਨਾ, ਇਹੋ ਜਿਹੀ ਚੀਜ਼ ਤੁਹਾਨੂੰ ਮਾਰਕੀਟ 'ਚ ਕਿਤੇ ਨਹੀਂ ਮਿਲਣੀ ਭਾਜੀ।
ਉਹ ਯਾਰ ਭਾਜੀ ਵਿਆਹ ਤੇ ਜਾਣਾ ਯਾਰ, ਤਾਂ ਹੀ ਲੈਣ ਆਇਆ ਯਾਰ ਭਾਜੀ ਮੈਂ ਯਾਰ।
ਭਾਜੀ ਲੈਣਾ ਕੋਈ ਚੱਕਰ ਨਹੀਂ ਆ, ਪੰਜ ਮਿੰਟ ਰਹਿ ਗਏ, ਮਾਰਕੀਟ ਬਸ ਉੱਧਰ ਵੀ ਬੰਦ ਹੋ ਗਈ, ਇੱਧਰ ਵੀ ਬੰਦ ਹੋਣ ਵਾਲੀ ਹੈ, ਤਾਂ ਤੁਹਾਡੀ ਮਰਜ਼ੀ ਹੈ ਭਾਜੀ।
ਉਹ ਦੇਖ ਲਓ ਭਾਜੀ, ਲੈ ਲਓ ਬਾਰਾਂ ਸੌ ਲੈ ਲਓ ਯਾਰ, ਕਰ ਦਿਓ ਯਾਰ ਭਾਜੀ ਪੈਕ।
ਨਹੀਂ ਨਹੀਂ ਭਾਜੀ ਹੋਣਾ ਨਹੀਂ, ਸੌਰੀ ਭਾਜੀ।
ਦੇਖ ਲਓ, ਚਲੋ ਦਿਓ ਭਾਜੀ ਯਾਰ, ਤੁਸੀਂ ਯਾਰ ਬਹੁਤ ਨਜਾਇਜ਼ ਕਰ ਰਹੇ ਹੋ ਭਾਜੀ।
ਭਾਜੀ ਤੁਸੀਂ ਟਾਈਮ ਵੇਸਟ ਕਰਦੇ ਹੋ, ਤੁਸੀਂ ਇੰਨਾ ਟਾਈਮ ਥੋੜ੍ਹੀ ਲੱਗੇ ਹੁੰਦਾ।
ਭਾਜੀ ਨਜਾਇਜ਼ ਨਾ ਨਾ ਕਰਿਆ ਕਰੋ ਯਾਰ ਫਿਰ।
ਨਹੀਂ ਇਹ ਨਹੀਂ ਭਾਜੀ, ਜੋ ਰੇਟ ਹੈਗਾ ਸੀ ਉਹੀ ਰੇਟ ਤੇ ਦਿੰਦੇ ਆ ਭਾਜੀ।
ਚਲੋ ਦੇਖ ਲਓ ਭਾਜੀ ਯਾਰ ਹੁੰਦਾ ਤੇ
ਨਹੀਂ ਭਾਜੀ ਹੋਣਾ,
ਦੇਖ ਲਓ ਭਾਜੀ।
ਨਹੀਂ ਨਹੀਂ ਭਾਜੀ ਹੋਣਾ ਨਹੀਂ ਭਾਜੀ।
ਚਲੋ ਮਰਜ਼ੀ ਹੈ ਭਾਜੀ ਤੁਹਾਡੀ।
ਉਹ ਕੀ ਗੱਲ ਹੋ ਗਈ? ਦੁਕਾਨ ਛੱਡ ਕੇ ਆ ਗਿਆ ਯਾਰ ਤੂੰ।
ਵੀਰੇ ਵੀਰੇ ਇੱਕਦਮ ਹੀ ਦਰਦ ਹੋਣ ਲੱਗ ਗਈ ਮੇਰੇ ਢਿੱਡ 'ਚ, ਤੇ ਮੈਂ ਬਾਈ ਕੋਲ ਆ ਗਿਆ ਇੰਜੈਕਸ਼ਨ ਲਵਾਉਣ ਵਾਸਤੇ। ਤੇ ਵੀਰਾ ਜਿਹੜਾ ਮਾਰਕੀਟ 'ਚੋਂ ਸੌ ਰੁਪਏ ਦਾ ਇੰਜੈਕਸ਼ਨ ਮਿਲਦਾ ਵਾ, ਉਹ ਮੈਨੂੰ ਬਾਰਾਂ ਸੌ ਰੁਪਏ ਦਾ ਲਾਈ ਜਾਂਦੇ ਨੇ।
ਗਲਤ ਬੰਦੇ ਆ ਯਾਰ, ਨਜਾਇਜ਼ ਫਾਇਦਾ ਚੱਕਦੇ ਨਾ ਮੌਕੇ ਤੇ। ਕੋਈ ਗੱਲ ਨਹੀਂ।
ਕੀ ਗੱਲ ਹੋ ਗਈ? ਕਸਟਮਰ ਕਲਪਦਾ ਜਾ ਰਿਹਾ ਸੀ।
ਉਹ ਵੀਰੇ ਆਪਾਂ ਤੈਨੂੰ ਪਤਾ ਅੱਗੇ ਸਾਰੀ ਮਾਰਕੀਟ ਬੰਦ ਪਈ ਆ, ਤੇ ਮੈਂ ਕਿਹਾ ਅੱਜ ਫਾਇਦਾ ਹੋ ਜਾਵੇ, ਮੇਰੀ ਬਾਰਾਂ ਸੌ ਰੁਪਏ ਪੈਂਟ ਆਪਾਂ ਚੌਦਾਂ ਸੌ ਰੁਪਏ ਦੀ ਲਾਤੀ, ਆਪਾਂ ਦੋ ਸੌ ਰੁਪਏ ਦਾ ਫਾਇਦਾ ਹੋ ਗਿਆ।
ਹਾਂ, ਕਿਉਂ? ਕੀ ਤੋਂ ਪੁੱਛ ਕੇ?
ਵੀਰੇ ਪੁੱਛਣਾ ਕੀ ਆ, ਉਹਨੂੰ ਕਿਹੜਾ ਪਤਾ ਲੱਗਣਾ, ਵੱਡੀ ਗੱਡੀ 'ਚ ਆਇਆ, ਆਪਾਂ ਨੂੰ ਤਾਂ ਫਾਇਦਾ ਹੀ ਦੋ ਸੌ ਰੁਪਈਆ।
ਯਾਰ ਤੇਰਾ ਦਿਮਾਗ ਖਰਾਬ ਆ। ਜਦ ਤੈਨੂੰ ਪਤਾ ਆਪਾਂ ਹੱਕ ਹਲਾਲ ਦੀ ਕਮਾਈ ਖਾਂਦੇ ਆ, ਆਪਾਂ ਨਹੀਂ ਵੱਧ ਪੈਸੇ ਲੈਂਦੇ, ਤੂੰ ਕਿਉਂ ਲਏ? ਭਾਵੇਂ ਮਾਰਕੀਟ ਬੰਦ ਆ, ਭਾਵੇਂ ਖੁੱਲੀ ਆ।
ਤੇ ਵੀਰੇ ਇਹ 'ਚ ਕੀ ਫਰਕ ਪੈਂਦਾ ਫਿਰ, ਆਪਾਂ ਨੂੰ ਤਾਂ ਫਾਇਦਾ ਹੀ ਆ ਦੋ ਸੌ ਰੁਪਏ ਦਾ ਵਾ। ਤੁਸੀਂ ਆਹ ਲਓ, ਆਹ ਲਓ,
ਉਹ ਮੇਰੀ ਗੱਲ ਸੁਣ, ਆ ਬਾਰਾਂ ਸੌ ਦੀ ਚੀਜ਼ ਆ ਨਾ, ਆ ਬਾਰਾਂ ਸੌ ਮੈਂ ਲੈ ਲਿਆ, ਜਾ ਕੇ ਦੋ ਸੌ ਵਾਪਸ ਕਰਕੇ ਆ। ਗਾਹਕ ਕਾਹਨੂੰ ਖਰਾਬ ਕਰਦਾ ਯਾਰ, ਪੱਕਾ ਗਾਹਕ ਆਪਣਾ ਉਹ। ਹਜੇ ਹਫ਼ਤੇ ਪਹਿਲਾਂ ਜੀਨ ਲੈ ਕੇ ਗਿਆ ਉਹ।
ਵੀਰੇ ਮੈਂ ਨਹੀਂ ਕਰਕੇ ਆਉਂਦਾ ਹੈਗਾ, ਮੈਂ ਰੱਖ ਲੈਂਦਾ, ਕੋਈ ਚੱਕਰ ਨਹੀਂ ਹੈਗਾ।
ਉਹ ਇਹੋ ਜਿਹੀ ਕਮਾਈ ਪਚਦੀ ਨਹੀਂ ਹੁੰਦੀ।
ਉਹ ਵੀਰੇ ਮੈਨੂੰ ਨਾ ਸਮਝਾਓ ਤੁਸੀਂ ਯਾਰ, ਮੈਨੂੰ ਕੋਈ ਗੱਲ ਨਹੀਂ, ਮੈਨੂੰ ਦੋ ਸੌ ਬਚ ਗਿਆ, ਕੋਈ ਚੱਕਰ ਨਹੀਂ ਹੈਗਾ।
ਬਾਰਾਂ ਸੌ
ਹਾਂ ਵੀਰੇ, ਬਾਰਾਂ ਸੌ ਰੁਪਏ ਦਾ।
ਬਾਰਾਂ ਸੌ ਨਹੀਂ ਵੀਰੇ, ਤੁਹਾਨੂੰ ਦੋ ਹਜ਼ਾਰ ਲੈਣਾ ਚਾਹੀਦਾ, ਕਿਉਂਕਿ ਮਾਰਕੀਟ ਤਾਂ ਸਾਰੀ ਬੰਦ ਪਈ ਆ। ਤੁਸੀਂ ਲਾਓ ਇੰਜੈਕਸ਼ਨ ਤੇ ਦੋ ਹਜ਼ਾਰ ਲੈ ਕੇ ਛੱਡਿਓ ਬਾਈ। ਜਦੋਂ ਤੱਕ ਦੋ ਹਜ਼ਾਰ ਨਹੀਂ ਦਿੰਦਾ, ਪਹਿਲਾਂ ਲਾਇਓ ਨਾ ਇੰਜੈਕਸ਼ਨ।
ਵੀਰੇ ਤੁਸੀਂ ਵੀ ਇਹਨਾਂ ਵੱਲ ਦੇ ਹੋ ਗਏ ਹੋ।
ਜਿਹੜਾ ਬੰਦਾ ਸਹੀ ਆ ਨਾ, ਮੈਂ ਉਹਦੇ ਵੱਲ ਹੀ ਆ। ਮੈਨੂੰ ਲੱਗਦਾ ਤੂੰ ਭੁੱਲ ਗਿਆ, ਵੀਰੇ ਨਾਲ ਨਜਾਇਜ਼ ਕੀਤੀ ਸੀ ਨਾ ਤੂੰ, ਤੇ ਅੱਜ ਆਇਆ ਊਂਠ ਪਹਾੜ ਥੱਲੇ। ਵਧੀਆ ਕੀਤਾ ਵੀਰੇ ਤੁਸੀਂ, ਦੇ ਹੁਣ।
ਰਹਿਣ ਦੇ ਕਾਕਾ, ਐਸਿਡ ਬਣਿਆ, ਕੋਈ ਗੱਲ ਨਹੀਂ, ਆ ਗੋਲੀ ਖਾ, ਠੀਕ ਹੋ ਜਾਏਗਾ। ਲੈਣ ਨੂੰ ਤੇਰੇ ਕੋਲ ਦੋ ਹਜ਼ਾਰ ਵੀ ਲੈ ਸਕਦਾ ਸੀ। ਤੈਨੂੰ ਪਤਾ ਮਾਰਕੀਟ ਸਾਰੀ ਬੰਦ ਪਈ ਆ। ਬੰਦੇ ਦੇ ਕਰਮ ਬੰਦੇ ਦੇ ਨਾਲ ਹੀ ਜਾਂਦੇ ਆ, ਸਮਝ ਗਿਆ? ਯਾਦ ਰੱਖੀ ਇਹ ਗੱਲ।
ਬੜੀ ਵਧੀਆ ਗੱਲ ਕਹੀ ਭਾਜੀ ਤੁਸੀਂ। ਕਈਆਂ ਨੂੰ ਯਾਦ ਨਹੀਂ ਰਹਿੰਦਾ ਕਿ ਜੋ ਬੀਜਾਂਗੇ ਉਹੀ ਵੱਢਣਾ ਪੈਂਦਾ। ਉਦੋਂ ਤਾਂ ਇਹਨੂੰ ਦੋ ਸੌ ਪਿਆਰਾ ਲੱਗਿਆ ਸੀ, ਜਿਵੇਂ ਇਹਨੇ ਮਹਿਲ ਪਾ ਲੈਣੇ ਸੀ ਦੋ ਸੌ ਨਾਲ। ਕਾਕਾ ਦਸ ਗੁਣਾ ਮੋੜਨੇ ਪੈਂਦੇ ਆ ਜੇ ਕਿਸੇ ਨਾਲ ਨਜਾਇਜ਼ ਕਰੀਏ। ਨਾਲੇ ਪਤਾ ਨਹੀਂ ਹੁੰਦਾ ਭਾਜੀ ਕਦੋਂ ਕਿਹਦੀ ਲੋੜ ਪੈ ਜਾਣੀ ਆ, ਇਹਨਾਂ ਨੂੰ ਭੁੱਲ ਜਾਂਦੀਆਂ ਗੱਲਾਂ।
ਸੋਰੀ ਭਾਜੀ।
ਕੋਈ ਗੱਲ ਨਹੀਂ ਕਾਕਾ,
ਹਾਂ ਭਾਜੀ, ਦੋ ਸੌ ਰੁਪਏ ਤੁਹਾਡਾ ਉੱਦਣ ਮੈਂ ਨਜਾਇਜ਼ ਲਿਆ ਸੀ ਤੁਹਾਡੇ ਤੋਂ।
ਕੋਈ ਗੱਲ ਨਹੀਂ, ਠੀਕ ਹੋ ਜਾਏਗਾ ਕਾਕਾ, ਤੂੰ ਧਿਆਨ ਰੱਖੀ ਅੱਗੇ ਤੋਂ।
ਧੰਨਵਾਦ ਵੀਰੇ ਮੇਰੇ ਭਰਾ ਨੂੰ ਸਮਝਾਉਣ ਲਈ ਕਿ ਕਦੇ ਕਿਸੇ ਨੂੰ ਨਜਾਇਜ਼ ਫਾਇਦਾ ਨਹੀਂ ਚੱਕੀਦਾ।
thank you ਵੀਰੇ। ਠੀਕ ਹੈ ਵੀਰੇ,
ਸ਼ੁਕਰੀਆ ਵੀਰੇ, ਨਾਲੇ ਉਸ ਦਿਨ ਲਈ ਸੌਰੀ ਵੀਰੇ।
ਕੋਈ ਗੱਲ ਨਹੀਂ ਵੀਰੇ।
को मेराज जिन घर झूलता हाथी, जिन घर झूलता हाथी हो उन घर दिया ना बाती। झोंका पवन का लग जाए झपका पवन का लग जाए काया धूल हो जासी। झूठा माई थारो बाप झूठो सकल परिवार, झूठी कूटता छाती हो झूठी कूटता छाती रे जैसे ओसरा मोती।